ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ, ਕਾਂਸਟੇਬਲ ਦੀ ਭਰਤੀ ਆ ਚੁੱਕੀ ਹੈ ਤੇ ਉਸ ਦੇ ਰਿਗਾਰਡਿੰਗ ਆਪਾਂ ਤੁਹਾਡੀ ਤਿਆਰੀ ਇੱਕ ਮਹੀਨਾ ਪਹਿਲਾਂ ਹੀ ਸਟਾਰਟ ਕਰਤੀ ਸੀ, ਠੀਕ ਆ। ਕਰਤੀ ਕਿਵੇਂ ਸੀ? ਤੁਸੀਂ ਦੇਖੋ, ਆਪਣੇ ਚੈਨਲ ਦੇ ਉੱਤੇ ਤੁਹਾਨੂੰ ਕਾਂਸਟੇਬਲ ਦੀ ਭਰਤੀ ਦੋ ਹਜ਼ਾਰ ਪੱਚੀ ਦੇ ਰਿਗਾਰਡਿੰਗ ਇੱਕ ਪਲੇਲਿਸਟ ਬਣੀ ਹੋਈ ਮਿਲੇਗੀ। ਜੇ ਨਹੀਂ ਤੁਹਾਨੂੰ ਲੱਭ ਰਹੀ ਤਾਂ ਤੁਸੀਂ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਨਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਪਲੇਲਿਸਟ ਦਾ ਲਿੰਕ ਦੇ ਦੂੰਗਾ। ਪੋਲਿਟੀ ਦੀਆਂ ਆਲਮੋਸਟ ਸਾਰੀਆਂ ਕਲਾਸਾਂ ਉਸ ਦੇ ਵਿੱਚ ਲੱਗ ਚੁੱਕੀਆਂ, ਥਿਊਰੀ ਤੇ ਐਮ ਸੀ ਕਿਊ, ਠੀਕ ਆ। ਐਨ ਕਨਸੈਪਟ ਤੁਹਾਡਾ ਕਲੀਅਰ ਕਰਵਾਇਆ ਹੋਇਆ ਇੰਗਲਿਸ਼ ਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ, ਠੀਕ ਆ। ਤੇ ਉਹ ਪਲੇਲਿਸਟ ਤੁਹਾਨੂੰ ਮਿਲ ਜੇਗੀ। ਅੱਗੇ ਆਪਾਂ ਜਿੰਨੇ ਵੀ ਟੌਪਿਕ ਆ, ਉਹ ਵੀ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਤੁਹਾਡੇ ਤਿਆਰ ਕਰਵਾਵਾਂਗੇ। ਇੱਦਾਂ ਹੀ ਜਿੰਨੇ ਮੈਕਸੀਮਮ ਐਮ ਸੀ ਕਿਊ ਬਣਨਗੇ, ਉਹ ਇੱਦਾਂ ਹੀ ਆਪਾਂ ਹਰੇਕ ਟੌਪਿਕ ਦੇ ਲੈ ਕੇ ਆਵਾਂਗੇ। ਜਿਵੇਂ ਕਿ ਆਹ ਲੋਕਲ ਗਵਰਨਮੈਂਟ ਆਪਣਾ ਟੌਪਿਕ ਇਸ ਟਾਈਮ ਚੱਲ ਰਿਹਾ, ਜਿਹਨੂੰ ਸਥਾਨਕ ਸਰਕਾਰਾਂ ਕਹਿ ਦਿੰਦੇ ਆ, ਠੀਕ ਆ। ਅਤੇ ਇਸ ਟੌਪਿਕ ਦੇ ਤੁਹਾਨੂੰ ਪਤਾ ਕਾਂਸਟੇਬਲ ਦੀ ਭਰਤੀ ਦੇ ਵਿੱਚ ਪੇਪਰ 'ਚ ਬਹੁਤ ਕੁਐਸਚਨ ਆਉਂਦੇ ਆ ਪੰਚਾਇਤਾਂ ਬਾਰੇ, ਮਿਊਨਿਸਪਲ ਕਾਰਪੋਰੇਸ਼ਨ ਬਾਰੇ, ਠੀਕ ਆ। ਅਤੇ ਟੌਪਿਕ ਤੁਸੀਂ ਇਹ ਵੀ ਧਿਆਨ ਨਾਲ ਦੇਖਣਾ। ਇਹਦੀ ਥਿਊਰੀ ਕਲਾਸ ਆਪਾਂ ਪਹਿਲਾਂ ਹੀ ਲਗਾ ਚੁੱਕੇ ਹਾਂ ਅਤੇ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਨੇ ਪੱਚੀ ਐਮ ਸੀ ਕਿਊ ਕਰਨੇ ਆ। ਟੋਟਲ ਸੌ ਪਲੱਸ ਐਮ ਸੀ ਕਿਊ ਆ ਇਸ ਟੌਪਿਕ ਦੇ, ਚਾਰ ਵੀਡੀਓ ਬਣਨਗੀਆਂ, ਠੀਕ ਆ। ਚਾਰੇ ਵੀਡੀਓ ਧਿਆਨ ਨਾਲ ਦੇਖਿਓ, ਠੀਕ ਆ। ਇਸ ਦੇ ਵਿੱਚੋਂ ਜੇ ਕੁਐਸਚਨ ਆ ਗਿਆ, ਪੱਕਾ ਮਤਲਬ ਤੁਹਾਡਾ ਪੱਕਾ ਉਹ ਕੁਐਸਚਨ ਸਹੀ ਜਾਏਗਾ, ਠੀਕ ਆ। ਆਪਾਂ ਨੇ ਸਾਰੇ ਇਸ ਦੇ ਵਿੱਚ ਇੰਪੋਰਟੈਂਟ ਕੁਐਸਚਨ, ਨਾ ਇੰਪੋਰਟੈਂਟ ਆ ਵੀ ਸਾਰੇ ਚੱਕ ਲਏ, ਠੀਕ ਆ, ਵੀ ਕੋਈ ਰਹਿਣ ਦੀ ਗੁੰਜਾਇਸ਼ ਨਾ ਹੋਵੇ। ਇੱਦਾਂ ਦੀਆਂ ਹੀ ਆਪਾਂ ਨੇ ਤੁਹਾਡੀ ਇਹ ਪੋਲਿਟੀ ਦੀਆਂ ਸਾਰੇ ਜਿੰਨੇ ਵੀ ਸਬਜੈਕਟ ਟੌਪਿਕ ਆ, ਠੀਕ ਹੈ, ਪੋਲਿਟੀ ਸਬਜੈਕਟ ਦੇ ਜਿੰਨੇ ਵੀ ਟੌਪਿਕ ਆ ਕਾਂਸਟੇਬਲ ਦੀ ਭਰਤੀ 'ਚ ਆਉਣੇ, ਉਹ ਸਾਰੇ ਕਵਰ ਕਰ ਚੁੱਕੇ ਹਾਂ ਹੁਣ ਤੱਕ। ਅੱਗੇ ਆਪਾਂ ਪੰਜਾਬੀ ਗ੍ਰਾਮਰ, ਪੰਜਾਬ ਜੀ ਕੇ, ਹੈ ਨਾ, ਉਸ ਤੋਂ ਬਾਅਦ ਕੰਪਿਊਟਰ, ਮੈਥ, ਰੀਜਨਿੰਗ ਸਾਰੇ ਲੜੀਵਾਰ ਕਰਵਾਉਂਦੇ ਜਾਵਾਂਗੇ, ਸਿਲੇਬਸ ਦੇ ਮੁਤਾਬਕ ਤਿਆਰੀ ਕਰਵਾਵਾਂਗੇ, ਠੀਕ ਆ। ਕੋਈ ਚੈਨਲ ਸਿਲੇਬਸ ਦੇ ਮੁਤਾਬਕ ਜੇ ਤਿਆਰੀ ਕਰਵਾਉਂਦਾ, ਮੈਂ ਕਹਿੰਦਾ ਉੱਥੋਂ ਕਰ ਲਓ, ਮੇਰੇ ਚੈਨਲ ਤੋਂ ਪੜ੍ਹਨਾ ਜ਼ਰੂਰੀ ਨਹੀਂ, ਉੱਥੋਂ ਕਰ ਲਓ, ਪਰ ਸਿਲੇਬਸ ਦੇ ਮੁਤਾਬਕ ਤਿਆਰੀ ਕਰੋ। ਉਹ ਵੀ ਤੁਹਾਨੂੰ ਜੇ ਮਤਲਬ ਇੱਦਾਂ ਤੁਹਾਨੂੰ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਕਰਾਉਂਦਾ, ਜਿਸ ਨਾਲ ਤੁਹਾਨੂੰ ਪੜ੍ਹਨੇ 'ਚ ਵੀ ਆਸਾਨੀ ਆਵੇ, ਠੀਕ ਆ, ਸਮਝ ਆਵੇ, ਠੀਕ ਆ। ਅਤੇ ਬਾਕੀ ਨੋਟਸ ਨੋਟਸ ਵੀ ਆਪਾਂ ਨੇ ਬਣਾ ਚੁੱਕੇ ਹਾਂ, ਠੀਕ ਆ। ਨੋਟਸ ਵੀ ਤੁਹਾਨੂੰ ਐਪ ਦੇ ਵਿੱਚ ਮਿਲਣਗੇ ਆਪਣੀ 'ਚ, Nokri Guru ਐਪ ਦੇ ਵਿੱਚ, ਹੈ ਨਾ। ਅਤੇ ਪੁਰਾਣੇ ਪੇਪਰ ਬਿਲਕੁਲ ਫ੍ਰੀ ਦੇਵਾਂਗੇ ਆਪਾਂ। ਜੇ ਤੁਸੀਂ ਪੁਰਾਣੇ ਪੇਪਰ ਲੈਣੇ ਚਾਹੁੰਦੇ, ਉਸ 'ਤੇ ਉੱਤੇ ਪੈਸੇ ਨਾ ਖਰਚ ਕਰਿਓ ਕਿਸੇ ਤੋਂ ਵੀ, ਆਪਾਂ ਬਿਲਕੁਲ ਫ੍ਰੀ ਦੇਵਾਂਗੇ ਉਹ। ਅਤੇ ਅਤੇ ਪੁਰਾਣੇ ਪੇਪਰਾਂ 'ਤੇ ਖਰਚ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਨੋਟਸ ਤੁਹਾਨੂੰ ਮਿਲਣ ਲੱਗ ਜਾਣਗੇ, ਠੀਕ ਆ, ਉਹ ਵੀ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਮਿਲਣਗੇ, ਠੀਕ ਆ। ਇਹ ਸਾਰੀਆਂ ਪੀ ਡੀ ਐਫ ਆਪਾਂ ਐਪ ਦੇ ਵਿੱਚ ਅਪਲੋਡ ਕਰਾਂਗੇ, ਠੀਕ ਆ, ਐਪ ਦੇ ਵਿੱਚ ਮਿਲਣਗੀਆਂ ਵੀ ਤੁਹਾਨੂੰ, ਠੀਕ ਆ, ਅਤੇ ਮਹਾਪੈਕ ਦੇ ਵਿੱਚ ਮਿਲ ਜਾਣਗੀਆਂ। ਅਤੇ ਹੁਣ ਸ਼ੁਰੂ ਕਰਦੇ ਹਾਂ, ਬਹੁਤਾ ਟਾਈਮ ਨਹੀਂ ਖਰਾਬ ਕਰਨਾ, ਤੁਹਾਨੂੰ ਐਨ ਪ੍ਰੋਪਰਲੀ ਸਮਝਾਊਂਗਾ ਹਰੇਕ ਐਮ ਸੀ ਕਿਊ। ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਪੰਚਾਇਤਾਂ ਨਾਲ ਸੰਬੰਧਿਤ ਆ? ਭਾਗ ਨੌਵਾਂ। ਜਿਹੜਾ ਭਾਗ ਨੌਵਾਂ, ਉਸ ਦੇ ਵਿੱਚ ਪੰਚਾਇਤਾਂ ਬਾਰੇ ਮਤਲਬ ਕਿ ਦੱਸਿਆ ਗਿਆ। ਤੁਹਾਨੂੰ ਪਤਾ ਭਾਰਤੀ ਸੰਵਿਧਾਨ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਪੰਚਾਇਤਾਂ ਨੂੰ ਇੱਕ ਸੰਵਿਧਾਨਿਕ ਰੂਪ ਮਿਲਿਆ, ਠੀਕ ਆ। ਪੰਚਾਇਤਾਂ ਤੋਂ ਉੱਨੀ ਸੌ ਬਾਨਵੇਂ ਤੋਂ ਪਹਿਲਾਂ ਵੀ ਬਣਦੀਆਂ ਸੀ। ਉੱਨੀ ਸੌ ਉਣਾਹਠ ਦੇ ਵਿੱਚ ਰਾਜਸਥਾਨ ਦੇ ਨਗੌਰ ਜ਼ਿਲ੍ਹੇ ਦੇ ਵਿੱਚ ਬਾਗਦਰੀ ਪਿੰਡ ਆ ਸ਼ਾਇਦ, ਉਸ ਦੇ ਵਿੱਚ ਪਹਿਲੀ ਪੰਚਾਇਤ ਬਣੀ ਸੀ, ਠੀਕ ਆ। ਪਰ ਸੰਵਿਧਾਨਿਕ ਰੂਪ ਉੱਨੀ ਸੌ ਬਾਨਵੇਂ ਦੇ ਵਿੱਚ ਜਾ ਕੇ ਮਿਲਿਆ। ਬਹੁਤ ਸਾਰੀਆਂ ਕਮੇਟੀਆਂ ਨੇ ਰਿਕਮੈਂਡ ਕੀਤਾ ਵੀ ਇੱਦਾਂ ਦਾ ਪੰਚਾਇਤੀ ਰੂਪ ਹੋਣਾ ਚਾਹੀਦਾ, ਇੱਦਾਂ ਦਾ, ਹੈ ਨਾ, ਇੱਦਾਂ ਹੋਣਾ ਚਾਹੀਦਾ, ਹੈ ਨਾ। ਜਿਵੇਂ ਬਲਵੰਤ ਰਾਏ ਮਹਿਤਾ ਕਮੇਟੀ ਨੇ ਕਿਹਾ ਸੀ ਵੀ ਤਿੰਨ ਤਰ੍ਹਾਂ ਦੀ ਪੰਚਾਇਤ ਹੋਣੀ ਚਾਹੀਦੀ ਆ, ਜਿਵੇਂ ਪਿੰਡਾਂ 'ਤੇ ਪੰਚਾਇਤ, ਅੱਗੇ ਆ ਗਈ ਪੰਚਾਇਤ ਸਮਿਤੀ, ਉਸ ਦੇ ਉੱਪਰ ਜ਼ਿਲ੍ਹਾ ਪ੍ਰੀਸ਼ਦ, ਹੈ ਨਾ। ਮਤਲਬ ਇੱਦਾਂ ਦਾ ਉਹ ਸੰਵਿਧਾਨ ਦੇ ਵਿੱਚ ਉਹਨਾਂ ਨੇ ਰਿਕਮੈਂਡ ਕੀਤਾ ਸੀ ਵੀ ਇੱਦਾਂ ਦਾ ਤੁਸੀਂ ਬਣਾ ਕੇ ਲੈ ਕੇ ਆਇਓ। ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਇੱਦਾਂ ਹੀ ਕੋਈ ਮਤਲਬ ਕਿ ਕਿਸੇ ਦੀ ਰਿਕਮੈਂਡੇਸ਼ਨ ਪ੍ਰੋਪਰਲੀ ਫੋਲੋ ਕੀਤੀ ਗਈ ਅਤੇ ਸੰਵਿਧਾਨਿਕ ਰੂਪ ਮਿਲਿਆ ਪੰਚਾਇਤਾਂ ਨੂੰ, ਠੀਕ ਆ। ਭਾਗ ਨੌ ਦੇ ਵਿੱਚ ਜਗ੍ਹਾ ਬਣਾਤੀ ਪੰਚਾਇਤਾਂ ਲਈ, ਠੀਕ ਆ। ਭਾਗ ਨੌ ਦੇ ਵਿੱਚ ਮੈਂਸ਼ਨ ਆ ਜੋ ਵੀ ਪੱਚੀ ਭਾਗ ਆ ਟੋਟਲ ਸੰਵਿਧਾਨ ਦੇ, ਹੈ ਨਾ, ਉਸ ਦੇ ਵਿੱਚ ਭਾਗ ਨੌ ਦੇ ਵਿੱਚ ਮੈਂਸ਼ਨ ਆ ਅਤੇ ਬਾਰਾਂ ਅਨੁਸੂਚੀਆਂ ਤੁਹਾਨੂੰ ਪਤਾ ਹੀ ਆ। ਅਗਲਾ ਸਵਾਲ ਆ ਗਿਆ ਵੀ ਕਿਹੜੀ ਅਨੁਸੂਚੀ ਦੇ ਵਿੱਚ ਤੇਤਰਵੀਂ ਸੰਵਿਧਾਨਿਕ ਸੋਧ ਨੂੰ ਸ਼ਾਮਲ ਕੀਤਾ ਗਿਆ? ਤੇਤਰਵੀਂ ਸੰਵਿਧਾਨਿਕ ਸੋਧ ਕਾਹਦੀ ਆ? ਮਤਲਬ ਪੰਚਾਇਤਾਂ ਬਾਰੇ। ਚੌਹੱਤਰਵੀਂ ਸੰਵਿਧਾਨਿਕ ਸੋਧ ਕਾਹਦੀ ਆ? ਜਿਸ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਬਾਰੇ, ਸ਼ਹਿਰੀ ਸ਼ਹਿਰਾਂ ਬਾਰੇ, ਸ਼ਹਿਰਾਂ 'ਚ ਮਿਊਨਿਸਪਲ ਕਾਰਪੋਰੇਸ਼ਨ ਹੁੰਦੀ ਆ, ਪਿੰਡਾਂ 'ਚ ਪੰਚਾਇਤਾਂ ਹੁੰਦੀਆਂ। ਤਾਂ ਕਰਕੇ ਤੇਤਰਵੀਂ ਸੰਵਿਧਾਨਿਕ ਸੋਧ ਆ ਜਿਹੜੀ ਉਹ ਗਿਆਰ੍ਹਵੀਂ ਅਨੁਸੂਚੀ ਦੇ ਵਿੱਚ ਆ, ਠੀਕ ਆ। ਟੋਟਲ ਬਾਰਾਂ ਅਨੁਸੂਚੀਆਂ ਸੰਵਿਧਾਨ ਦੇ ਵਿੱਚ, ਗਿਆਰ੍ਹਵੀਂ ਅਨੁਸੂਚੀ ਦੇ ਵਿੱਚ ਤੇਤਰਵੀਂ ਸੰਵਿਧਾਨਿਕ ਸੋਧ ਆ, ਪੰਚਾਇਤਾਂ ਬਾਰੇ ਵਰਣਨ ਕੀਤਾ ਹੋਇਆ। ਜੇ ਪਾਰਟ ਦੀ ਗੱਲ, ਭਾਗ ਦੀ ਗੱਲ ਕਰੂੰਗੇ, ਭਾਗ ਨੌਵੇਂ ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਪੰਚਾਇਤ ਦੇ ਮੈਂਬਰ ਦਾ ਕਾਰਜਕਾਲ ਕਿੰਨਾ ਹੁੰਦਾ? ਸਾਰਿਆਂ ਨੂੰ ਪਤਾ ਹੋਊਗਾ, ਪਿੰਡਾਂ 'ਚ ਰਹਿੰਦੇ ਆ ਤੁਸੀਂ। ਪੰਚਾਇਤ ਦਾ ਮੈਂਬਰ, ਪੰਚਾਇਤ ਕਿੰਨੇ ਚਿਰ ਵਾਸਤੇ ਹੁੰਦੀ? ਪੰਜ ਸਾਲ ਵਾਸਤੇ ਹੁੰਦੀ। ਪੰਚਾਇਤ ਦਾ ਮੈਂਬਰ ਵੀ ਪੰਜ ਸਾਲ ਲਈ ਉਹ ਬਣਦਾ, ਪੰਚ, ਹੈ ਨਾ, ਸਰਪੰਚ ਪੰਜ ਸਾਲ ਲਈ ਬਣਦੇ ਆ, ਠੀਕ ਆ। ਉਸ ਤੋਂ ਬਾਅਦ ਹੁਣ ਇੱਥੇ ਇੱਕ ਕੁਐਸਚਨ ਹੋਰ ਆ ਜਾਂਦਾ, ਮੰਨ ਲਓ ਜੇ ਕੋਈ ਪੰਚਾਇਤ ਭੰਗ ਹੋ ਜਾਂਦੀ ਆ, ਹੈ ਨਾ, ਜਾਂ ਕਿਸੇ ਵੀ ਵਜ੍ਹਾ ਨਾਲ ਪੰਚਾਇਤ ਖਤਮ ਹੋ ਜਾਂਦੀ ਹੈ ਨਾ, ਅਤੇ ਅਗਲੀ ਪੰਚਾਇਤ ਛੇ ਮਹੀਨੇ ਦੇ ਵਿੱਚ ਵਿੱਚ ਚੁਣਨੀ ਪੈਂਦੀ ਆ। ਇਹ ਵੀ ਕੁਐਸਚਨ ਆ ਜਾਂਦਾ ਵੀ ਕਿੰਨੇ ਟਾਈਮ ਦੇ ਵਿੱਚ ਅਗਲੀ ਪੰਚਾਇਤ ਚੁਣਨੀ ਪੈਣੀ ਆ? ਛੇ ਮਹੀਨੇ ਦੇ ਵਿੱਚ ਵਿੱਚ। ਅਗਲਾ ਪ੍ਰਸ਼ਨ ਹੈਗਾ ਕਿ ਇਸ ਕਮੇਟੀ ਨੇ ਸਭ ਤੋਂ ਪਹਿਲਾਂ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਸਿਫਾਰਿਸ਼ ਕੀਤੀ ਸੀ? ਬਲਵੰਤ ਰਾਏ ਮਹਿਤਾ ਕਮੇਟੀ ਨੇ, ਠੀਕ ਆ। ਤੁਹਾਨੂੰ ਦੱਸਿਆ ਕਿ ਬਹੁਤ ਸਾਰੀ ਕਮੇਟੀ ਨੇ ਆਪਣੀ ਆਪਣੀ ਸਿਫਾਰਿਸ਼ਾਂ ਕੀਤੀਆਂ ਸੀ। ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਜਿਹੜੀ ਬਲਵੰਤ ਰਾਏ ਮਹਿਤਾ ਕਮੇਟੀ ਨੇ ਕਹੀ ਸੀ ਕਿ ਪਿੰਡਾਂ ਦੇ ਪੱਧਰ 'ਤੇ ਪੰਚਾਇਤ ਹੋਣੀ ਚਾਹੀਦੀ ਆ, ਉਸ ਦੇ ਉੱਪਰ ਹੋਣੀ ਚਾਹੀਦੀ ਆ ਪੰਚਾਇਤ ਸਮਿਤੀ, ਉਸ ਦੇ ਉੱਤੇ ਹੋਣੀ ਚਾਹੀਦੀ ਆ ਜ਼ਿਲ੍ਹਾ ਪ੍ਰੀਸ਼ਦ, ਠੀਕ ਆ। ਇਹ ਤਿੰਨ ਪੱਧਰ ਆ, ਪਹਿਲਾ ਪੰਚਾਇਤ, ਦੂਆ ਪੰਚਾਇਤ ਸਮਿਤੀ, ਤੀਆ ਅੱਗੇ ਆ ਗਿਆ ਜ਼ਿਲ੍ਹਾ ਪ੍ਰੀਸ਼ਦ, ਠੀਕ ਆ। ਪੰਚਾਇਤ ਦੇ ਵਿੱਚ ਗ੍ਰਾਮ ਸਭਾ ਆ ਗਈ, ਠੀਕ ਆ। ਇੱਥੇ ਗ੍ਰਾਮ ਸਭਾ ਆ, ਪੰਚਾਇਤ ਸਮਿਤੀ ਆ ਗਈ, ਆਹ ਆ ਗਈ ਜ਼ਿਲ੍ਹਾ ਪ੍ਰੀਸ਼ਦ। ਇਹ ਤਿੰਨ ਤਰ੍ਹਾਂ ਦੀ ਪੰਚਾਇਤ ਮਤਲਬ ਕਿ ਪੰਚਾਇਤੀ ਰਾਜ ਪ੍ਰਣਾਲੀ ਸਿਫਾਰਿਸ਼ ਕੀਤੀ ਬਲਵੰਤ ਰਾਏ ਮਹਿਤਾ ਕਮੇਟੀ ਨੇ। ਅਗਲਾ ਪ੍ਰਸ਼ਨ ਆ ਗਿਆ, ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਚੇਅਰਪਰਸਨ ਆਮ ਤੌਰ 'ਤੇ ਕੌਣ ਹੁੰਦਾ? ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਚੇਅਰਮੈਨ ਟੋਪ ਉੱਪਰਲੀ ਸਭ 'ਤੇ ਹੁੰਦੀ ਹੈ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ ਨਾ, ਉਹਦਾ ਮਤਲਬ ਕਿ ਚੇਅਰਪਰਸਨ ਕੌਣ ਹੁੰਦਾ? ਮੈਂਬਰਾਂ ਵਿੱਚੋਂ ਚੁਣਿਆ ਜਾਂਦਾ, ਜਿਹੜੇ ਉਹਦੇ ਮੈਂਬਰ ਹੁੰਦੇ ਆ ਉਹਨਾਂ ਦੇ ਵਿੱਚੋਂ ਹੀ ਚੁਣਿਆ ਜਾਂਦਾ ਚੇਅਰਪਰਸਨ। ਅਗਲਾ ਪ੍ਰਸ਼ਨ, ਕਿਹੜੀ ਧਾਰਾ ਧਾਰਾ ਰਾਜ ਵਿਧਾਨ ਸਭਾ ਨੂੰ ਪੰਚਾਇਤਾਂ ਨੂੰ ਸ਼ਕਤੀਆਂ ਅਤੇ ਅਧਿਕਾਰ ਦੇਣ ਲਈ ਸ਼ਕਤੀ ਪ੍ਰਦਾਨ ਕਰਦੀ ਆ? ਠੀਕ ਆ, ਅਤੇ ਧਾਰਾ ਦੋ ਸੌ ਤਰਤਾਲੀ ਜੀ, ਮਤਲਬ ਆਰਟੀਕਲ ਦੀ ਗੱਲ ਪੁੱਛੀ ਗਈ ਹੈ, ਆਰਟੀਕਲ ਦੋ ਸੌ ਤਰਤਾਲੀ ਜੀ। ਆਰਟੀਕਲ ਬਹੁਤ ਪੁੱਛਦੇ ਆ, ਠੀਕ ਆ।
ਕਾਂਸਟੇਬਲ ਦੇ ਪੇਪਰ 'ਚ ਧਿਆਨ ਨਾਲ ਯਾਦ ਰੱਖਣੇ ਆ। ਦੋ ਸੌ ਤਰਤਾਲੀ ਜੀ ਤਹਿਤ ਜਿਹੜੀਆਂ ਰਾਜ ਵਿਧਾਨ ਸਭਾ ਨੂੰ ਪੰਚਾਇਤਾਂ ਨੂੰ ਸ਼ਕਤੀਆਂ ਅਤੇ ਅਧਿਕਾਰ ਦੇਣ ਦੀ ਸ਼ਕਤੀ ਪ੍ਰਦਾਨ ਕੀਤੀ ਹੋਈ ਹੈ। ਜਿਹੜੀ ਆਪਣੀ ਜਿਵੇਂ ਪੰਜਾਬ ਰਾਜ 'ਚ ਪੰਜਾਬ ਦੀ ਵਿਧਾਨ ਸਭਾ ਹੈ, ਜਿਸ ਦੇ ਵਿੱਚ ਆਪਾਂ ਨੇ ਐਮ ਐਲ ਏ, ਮੁੱਖ ਮੰਤਰੀ ਸਿਲੈਕਟ ਕਰਕੇ ਭੇਜਿਆ ਹੋਇਆ ਹੈ ਨਾ, ਉਹ ਜਿਹੜੀ ਪੰਚਾਇਤਾਂ ਨੂੰ ਪਾਵਰਾਂ ਦਿੰਦੀ ਹੈ। ਕੁਛ ਪਾਵਰਾਂ ਪੰਚਾਇਤਾਂ ਨੂੰ ਵੰਡੀਆਂ ਹੋਈਆਂ, ਕਿਉਂਕਿ ਸਾਰੇ ਕੰਮ ਉਹ ਆਪ ਸਰਕਾਰਾਂ ਨਹੀਂ ਦੇਖ ਸਕਦੀਆਂ। ਇੱਕ ਪੰਚ ਮਤਲਬ ਕਿ ਲੋਅਰ ਪੱਧਰ 'ਤੇ ਸਥਾਨਕ ਸਰਕਾਰਾਂ ਬਣਾਈਆਂ। ਸਥਾਨਕ ਸਰਕਾਰਾਂ ਇਹਨਾਂ ਨੂੰ ਹੀ ਕਹਿੰਦੇ ਆ ਜਿਹੜੀਆਂ ਪੰਚਾਇਤੀ ਹੋ ਗਈਆਂ ਹੈ ਨਾ, ਪੰਚਾਇਤ ਸਮਿਤੀ ਹੋ ਗਈਆਂ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ, ਇਹ ਸਥਾਨਕ ਸਰਕਾਰਾਂ ਆ ਗਈਆਂ ਤਿੰਨੇ ਹੈ ਨਾ। ਵੀ ਇਹਨਾਂ ਦੇ ਪੱਧਰ 'ਤੇ ਜਿਹੜੀ ਪਾਵਰਾਂ ਸ਼ਕਤੀਆਂ ਦਾ ਵੰਡ ਵਰਨ ਵੰਡ ਕੀਤੀ ਹੋਈ ਆ ਸਾਰੀ ਹੈ ਨਾ, ਅਧਿਕਾਰ ਦਿੱਤੇ ਹੋਏ ਆ ਦੋ ਸੌ ਤਰਤਾਲੀ ਜੀ ਤਹਿਤ ਇਹਨੇ ਦਿੱਤੇ ਹੋਏ ਆਪਣੀ ਵਿਧਾਨ ਸਭਾ ਨੇ ਪੰਚਾਇਤਾਂ ਨੂੰ। ਉਸ ਤੋਂ ਬਾਅਦ ਅੱਗੇ ਆ ਗਿਆ, ਪੈਸਾ ਦਾ ਪੂਰਾ ਨਾਮ ਕੀ ਹੈ? ਪੈਸਾ ਇੱਕ ਐਕਟ ਆ। ਪੈਸਾ ਕੀ ਐਕਟ ਕਿਹੜਾ ਹੈ? ਪੰਚਾਇਤ, ਇਹਦੀ ਫੁੱਲ ਫਾਰਮ ਇਹੀ ਆ, Panchayat Extension to Scheduled Area। P ਦਾ ਮਤਲਬ ਪੰਚਾਇਤ, ਈ ਦਾ ਮਤਲਬ ਐਕਸਟੈਂਸ਼ਨ, ਐਸ ਦਾ ਮਤਲਬ ਸ਼ਡਿਊਲਡ, ਏ ਦਾ ਮਤਲਬ area। Panchayat Extension to Scheduled Area, ਠੀਕ ਆ, ਇਹਦਾ ਫੁੱਲ ਫਾਰਮ ਆ। ਪਰ ਹੈ ਕੀ ਪੰਚਾਇਤ? ਪੈਸਾ ਐਕਟ ਉੱਥੇ ਲਾਗੂ ਹੋਇਆ ਜਿੱਥੇ ਪੰਚਾਇਤਾਂ ਨਹੀਂ ਸੀ ਬਣ ਸਕਦੀਆਂ, ਜਿਵੇਂ ਕੁਝ ਟ੍ਰਾਈਬਲ ਏਰੀਏ ਆ ਹੈ ਨਾ, ਮਹਾਰਾਸ਼ਟਰ ਦੇ ਵਿੱਚ ਕੁਝ ਇੱਦਾਂ ਦੇ ਹੈ ਨਾ ਕਸਬੇ ਆ ਜਿੱਥੇ ਟ੍ਰਾਈਬਲ ਏਰੀਏ ਆ, ਉਹ ਰਹਿੰਦੇ ਆ, ਮਤਲਬ ਕਿ ਨਾ ਟ੍ਰਾਈਬਲ ਪੀਪਲਸ ਰਹਿੰਦੇ ਆ ਹੈ ਨਾ, ਅਤੇ ਉਹ ਉੱਥੇ ਪੰਚਾਇਤਾਂ ਬਣਾਉਣੀਆਂ ਮਤਲਬ ਕਿ ਪੋਸੀਬਲ ਨਹੀਂ ਸੀ। ਨਾਗਾਲੈਂਡ 'ਚ ਲਾ ਲਓ, ਪੰਚਾਇਤਾਂ ਬਣਾਉਣੀਆਂ ਪੋਸੀਬਲ ਨਹੀਂ ਸੀ। ਉਹਨਾਂ ਵਾਸਤੇ ਇੱਕ ਪੈਸਾ ਐਕਟ ਲਿਆਂਦਾ ਗਿਆ। ਮਤਲਬ ਇਹੋ ਜਿਹੇ ਏਰੀਏ, ਇਹੋ ਜਿਹੇ ਮਤਲਬ ਕਿ ਸ਼ਡਿਊਲਡ ਏਰੀਏ ਜਿਨ੍ਹਾਂ ਦੇ ਵਿੱਚ ਪੰਚਾਇਤ ਨਹੀਂ ਬਣ ਸਕਦੀ, ਉੱਥੇ ਪੈਸਾ ਐਕਟ ਲਿਆਂਦਾ ਗਿਆ ਕਿ ਉਹਨਾਂ ਦੇ ਜੋ ਰਹਿਣ ਸਹਿਣ ਕਲਚਰ ਦੇ ਉੱਤੇ ਪ੍ਰਭਾਵ ਨਾ ਪਵੇ ਪੰਚਾਇਤੀ ਰਾਜ ਦਾ ਹੈ ਨਾ। ਤਾਂ ਕਰਕੇ ਉੱਥੇ ਪੈਸਾ ਐਕਟ ਰਾਹੀਂ ਉਹਨਾਂ ਨੂੰ ਵੱਖਰੀਆਂ ਪ੍ਰੋਵੀਜ਼ਨਾਂ ਮਿਲੀਆਂ ਸੀ। ਅਤੇ ਅਗਲਾ ਪ੍ਰਸ਼ਨ ਆ ਗਿਆ, ਪੰਚਾਇਤਾਂ ਲਈ ਚੋਣਾਂ ਕੌਣ ਕਰਵਾਉਂਦਾ? ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਉਹ ਰਾਜ ਚੋਣ ਕਮਿਸ਼ਨ ਕਰਾਉਂਦਾ। ਜਿਵੇਂ ਆਪਣੇ ਪੰਜਾਬ 'ਚ ਲਾ ਲਓ, ਪੰਚਾਇਤਾਂ ਦੀਆਂ ਚੋਣਾਂ ਹੋਣੀਆਂ, ਉਹ ਪਿੱਛੇ ਜਿਹੇ ਹੋ ਕੇ ਹਟੀਆਂ ਹੈ ਨਾ, ਅਤੇ ਉਹਨੂੰ ਰਾਜ ਚੋਣ ਕਮਿਸ਼ਨ ਨੇ ਸਿਰੇ ਚਾੜ੍ਹਿਆ, ਰਾਜ ਚੋਣ ਕਮਿਸ਼ਨ ਨੇ ਕਰਵਾਈਆਂ ਉਹ। ਅਤੇ ਜਿਹੜੀਆਂ ਮੰਨ ਲਓ ਹੁਣ ਰਾਜਾਂ ਦੇ ਵਿੱਚ ਐਮ ਐਲ ਏ, ਮੁੱਖ ਮੰਤਰੀ ਦੀਆਂ ਚੋਣਾਂ ਹੁੰਦੀਆਂ, ਉਹਨਾਂ ਨੂੰ ਕੌਣ ਕਰਾਉਂਦਾ? ਉਹਨਾਂ ਨੂੰ ਕੌਣ ਕਰਾਉਂਦਾ? ਉਹਨਾਂ ਨੂੰ ਕੇਂਦਰ ਦਾ ਚੋਣ ਕਮਿਸ਼ਨ ਕਰਾਉਂਦਾ, ਠੀਕ ਆ। ਜਿਹੜੀਆਂ ਪੰਚਾਇਤ ਦੀਆਂ ਚੋਣਾਂ, ਉਹਨਾਂ ਨੂੰ ਰਾਜ ਦਾ ਚੋਣ ਕਮਿਸ਼ਨ ਕਰਵਾਉਂਦਾ। ਜਿਵੇਂ ਹੁਣ ਪੰਜਾਬ ਰਾਜ ਚੋਣ ਕਮਿਸ਼ਨ ਨੇ ਪੰਜਾਬ 'ਚ ਪੰਚਾਇਤਾਂ ਦੀਆਂ ਚੋਣਾਂ ਕਰਵਾਈਆਂ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਨਗਰਪਾਲਿਕਾਵਾਂ ਨਾਲ ਸੰਬੰਧਿਤ ਹੈ? ਅਤੇ ਭਾਗ ਨੌ ਏ, ਠੀਕ ਆ। ਭਾਗ ਨੌ, ਇਕੱਲੇ ਨੌ ਦੇ ਵਿੱਚ ਕਿਆ ਏ? ਇਕੱਲੇ ਨੌ ਦੇ ਵਿੱਚ ਪੰਚਾਇਤਾਂ ਬਾਰੇ ਆ। ਜਿਹੜਾ ਨੌ ਏ ਹੋ ਗਿਆ, ਇਸ ਦੇ ਵਿੱਚ ਮਿਊਨਿਸਪੈਲਿਟੀ ਬਾਰੇ ਆ, ਨਗਰਪਾਲਿਕਾ ਬਾਰੇ ਆ, ਠੀਕ ਆ। ਨਗਰਪਾਲਿਕਾ ਬਾਰੇ ਨੌ ਏ ਦੇ ਵਿੱਚ ਮੈਂਸ਼ਨ ਆ, ਠੀਕ ਆ, ਯਾਦ ਰੱਖਣਾ, ਥੋੜ੍ਹਾ ਫਰਕ ਆ। ਅਤੇ ਦੋਸਤੋ, ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਇਕਾਨਵੇਂ, ਉਸ ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਤੁਹਾਨੂੰ ਟੈਲੀਗ੍ਰਾਮ ਗਰੁੱਪ ਦਾ ਵੀ ਲਿੰਕ ਦੇ ਦਿੱਤਾ ਜਾਊਗਾ, ਕਿਉਂਕਿ ਟੈਲੀਗ੍ਰਾਮ ਦੇ ਉੱਤੇ ਆਪਾਂ ਰੋਜ਼ਾਨਾ ਕਰੰਟ ਅਫੇਅਰ ਦੀ ਪੀ ਡੀ ਐਫ ਪਾਉਂਦੇ ਹਾਂ, ਉਹ ਵੀ ਇੰਗਲਿਸ਼ ਪੰਜਾਬੀ ਮੀਡੀਅਮ 'ਚ, ਤੁਹਾਨੂੰ ਇਹ ਵੀ ਕਿਤੇ ਨਹੀਂ ਮਿਲੇਗੀ, ਠੀਕ ਆ। ਉਹ ਆਪਾਂ ਬਿਲਕੁਲ ਫ੍ਰੀ ਉੱਥੇ ਪਾ ਰਹੇ ਹਾਂ, ਤੁਸੀਂ ਰੋਜ਼ ਦੀ ਰੋਜ਼ ਉਹ ਵੀ ਪੜ੍ਹਿਆ ਕਰੋ। ਚੌਹੱਤਰਵੀਂ ਸੰਵਿਧਾਨਿਕ ਸੋਧ ਨੇ ਭਾਰਤੀ ਸੰਵਿਧਾਨ ਵਿੱਚ ਕਿਹੜੀ ਅਨੁਸੂਚੀ ਸ਼ਾਮਲ ਕੀਤੀ? ਚੌਹੱਤਰਵੀਂ ਸੰਵਿਧਾਨਿਕ ਸੋਧ ਹੈ ਕੀ ਸੀ? ਤਿਹੱਤਰਵੀਂ 'ਚ ਤਾਂ ਪੰਚਾਇਤ ਆ ਗਈ, ਚੌਹੱਤਰਵੀਂ 'ਚ ਕਿਆ ਆਇਆ? ਚੌਹੱਤਰਵੀਂ 'ਚ ਆਇਆ ਨਗਰਪਾਲਿਕਾਵਾਂ, ਮਿਊਨਿਸਪੈਲਿਟੀਆਂ ਜਿਹੜੀਆਂ ਸ਼ਹਿਰਾਂ ਦੇ ਵਿੱਚ ਬਣਾਈਆਂ ਗਈਆਂ। ਜੇ ਪਿੰਡਾਂ 'ਚ ਪੰਚਾਇਤ ਬਣੀ ਹੈ ਤਾਂ ਸ਼ਹਿਰਾਂ 'ਚ ਵੀ ਤਾਂ ਕੁਛ ਹੋਊਗਾ, ਸ਼ਹਿਰਾਂ 'ਚ ਨਗਰਪਾਲਿਕਾ ਬਣੀ, ਮਿਊਨਿਸਪੈਲਿਟੀ ਬਣੀ, ਜਿੱਥੇ ਮਤਲਬ ਕਿ ਮੇਅਰ ਸਿਲੈਕਟ ਕੀਤੇ ਜਾਂਦੇ ਆ, ਹੈ ਨਾ। ਮਤਲਬ ਕਿ ਮਿਊਨਿਸਪਲ ਕਾਰਪੋਰੇਸ਼ਨ ਦਾ, ਹੈ ਨਾ, ਹੁੰਦਾ ਉੱਥੇ ਐਮ ਸੀ ਹੁੰਦੀ ਹੈ ਮੇਨ, ਹੈ ਨਾ। ਉਹੀ ਤੁਹਾਨੂੰ ਦੱਸਿਆ ਕਿ ਉਸ ਦੀ ਮਤਲਬ ਕਿ ਕਿਹੜੀ ਸੂਚੀ 'ਚ ਉਹਨੂੰ ਸ਼ਾਮਲ ਕੀਤਾ ਗਿਆ। ਉਹਨੂੰ ਬਾਰ੍ਹਵੀਂ 'ਚ, ਪੰਚਾਇਤਾਂ ਨੂੰ ਤਾਂ ਕਰਿਆ ਗਿਆ ਗਿਆਰ੍ਹਵੀਂ 'ਚ, ਪਰ ਮਿਊਨਿਸਪੈਲਿਟੀ 'ਚ, ਨਗਰ ਪਾਲਿਕਾ, ਉਸ ਨੂੰ ਬਾਰ੍ਹਵੀਂ ਅਨੁਸੂਚੀ 'ਚ ਸ਼ਾਮਲ ਕੀਤਾ ਗਿਆ। ਭਾਗ ਕਿਹੜੇ 'ਚ? ਭਾਗ ਨੌ ਏ ਦੇ ਵਿੱਚ। ਅੱਗੇ ਨਗਰ ਪੰਚਾਇਤ ਕੀ ਹੈ? ਜਿਹੜੀ ਨਗਰ ਪੰਚਾਇਤ ਕੀ ਹੁੰਦੀ ਆ? ਪਰਿਵਰਤਨਸ਼ੀਲ ਖੇਤਰ ਕੌਂਸਲ। ਨਗਰ ਪੰਚਾਇਤ ਉਹ ਹੁੰਦੀ ਹੈ ਜਿਵੇਂ ਕੋਈ ਪਿੰਡ ਏਰੀਆ ਸੀ, ਹੈ ਨਾ, ਪਿੰਡ ਨੂੰ ਥੋੜ੍ਹਾ ਜਿਹਾ ਸ਼ਹਿਰੀ 'ਚ ਕਨਵਰਟ ਹੋ ਰਿਹਾ, ਉਹ ਪਿੰਡ ਨਾ ਹੁਣ ਸ਼ਹਿਰ 'ਚ ਕਨਵਰਟ ਹੋਣ ਲੱਗ ਗਿਆ ਮੰਨ ਲਾ ਕੋਈ, ਹੈ ਨਾ, ਉਹ 'ਚ ਦੁਕਾਨਾਂ ਦਕੂਨਾਂ ਆ ਗਈਆਂ, ਮਤਲਬ ਕਿ, ਹੈ ਨਾ, ਕਮਰਸ਼ੀਅਲ ਕੰਮ ਜ਼ਿਆਦਾ ਹੋਣ ਲੱਗ ਗਏ, ਹੈ ਨਾ। ਸ਼ਹਿਰ 'ਚ ਜਿਹੜਾ ਕਨਵਰਟ ਏਰੀਆ ਹੁੰਦਾ, ਉਹਨੂੰ ਨਗਰ ਪੰਚਾਇਤ ਕਹਿ ਦਿੰਦੇ ਆ। ਹੌਲੀ ਹੌਲੀ ਉਹ ਪਿੰਡਾਂ ਪੰਚਾਇਤ ਉਹਦਾ ਖਤਮ ਹੋ ਜਾਂਦਾ, ਨਗਰ ਪੰਚਾਇਤ ਬਣਨ ਲੱਗ ਜਾਂਦੀ ਆ। ਉਹ ਪਰਿਵਰਤਨਸ਼ੀਲ ਖੇਤਰ ਕੌਂਸਲ ਤਾਂ ਹੀ ਕਹਿੰਦੇ ਆ ਵੀ ਪਰਿਵਰਤਨ ਆਉਣ ਲੱਗ ਗਿਆ ਉਸ ਖੇਤਰ ਦੇ ਵਿੱਚ, ਠੀਕ ਆ। ਉਸ ਤੋਂ ਅੱਗੇ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਟੈਕਸ ਆਮ ਤੌਰ 'ਤੇ ਨਗਰ ਨਿਗਮਾਂ ਲਈ ਆਮਦਨ ਦਾ ਸਰੋਤ ਹੁੰਦਾ? ਸੰਪਤੀ ਕਰ, ਪ੍ਰੋਪਰਟੀ ਟੈਕਸ। ਸ਼ਹਿਰਾਂ ਦੇ ਵਿੱਚ ਲੱਗਦਾ ਪ੍ਰੋਪਰਟੀ ਟੈਕਸ, ਪਿੰਡਾਂ 'ਚ ਨਹੀਂ ਲੱਗਦਾ ਹੈਗਾ, ਠੀਕ ਆ। ਇਹਨੂੰ ਕਹਿੰਦੇ ਆ ਆਮਦਨ ਦਾ ਸਰੋਤ। ਨਗਰ ਨਿਗਮਾਂ ਲਈ ਆਮਦਨ ਦਾ ਸਰੋਤ ਹੈ ਇਹ ਪ੍ਰੋਪਰਟੀ ਟੈਕਸ। ਕਮਰਸ਼ੀਅਲ ਪ੍ਰੋਪਰਟੀਸ ਦੇ ਉੱਤੇ ਇਹ ਪ੍ਰੋਪਰਟੀ ਟੈਕਸ ਲੱਗਦਾ। ਸ਼ਾਇਦ ਰੈਜ਼ੀਡੈਂਸ਼ੀਅਲ 'ਤੇ ਵੀ ਲੱਗਦਾ ਹੋਵੇ, ਪਰ ਕਮਰਸ਼ੀਅਲ 'ਤੇ ਤਾਂ ਪੱਕਾ ਲੱਗਦਾ। ਪ੍ਰੋਪਰਟੀ ਟੈਕਸ ਭਰਨਾ ਪੈਂਦਾ ਜਿਹੜੇ ਸ਼ਹਿਰ ਦੇ ਵਿੱਚ ਆ, ਹੈ ਨਾ, ਜਿੰਨੀਆਂ ਵੀ ਦੁਕਾਨਾਂ। ਉਸ ਤੋਂ ਬਾਅਦ ਅੱਗੇ ਆ ਗਿਆ, ਉਹਨਾਂ ਨੂੰ ਕਮਾਈ ਦਾ ਸਾਧਨ ਐਮ ਸੀ ਨੂੰ ਇਹੀ ਆ। ਉਸ ਤੋਂ ਅੱਗੇ ਆ ਗਿਆ, ਨਗਰ ਨਿਗਮਾਂ ਦੇ ਚੇਅਰਪਰਸਨ ਨੂੰ ਕੀ ਕਿਹਾ ਜਾਂਦਾ? ਨਗਰ ਨਿਗਮ ਦੇ ਚੇਅਰਪਰਸਨ ਨੂੰ ਮੇਅਰ ਕਿਹਾ ਜਾਂਦਾ, ਠੀਕ ਹੈ। ਐਮ ਸੀ ਦੇ ਚੇਅਰਪਰਸਨ ਨੂੰ ਤੁਹਾਨੂੰ ਪਤਾ ਮੇਅਰ ਕਿਹਾ ਜਾਂਦਾ, ਠੀਕ ਹੈ। ਮੇਅਰ ਸਿਲੈਕਟ ਕੀਤਾ ਜਾਂਦਾ, ਪਿੰਡਾਂ 'ਚ ਸਰਪੰਚ ਚੁਣਿਆ ਜਾਂਦਾ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਕਿਹੜੀ ਧਾਰਾ ਜ਼ਿਲ੍ਹਾ ਯੋਜਨਾ ਕਮੇਟੀ ਦੇ ਗਠਨ ਨਾਲ ਸੰਬੰਧਿਤ ਹੈ? ਜ਼ਿਲ੍ਹਾ ਯੋਜਨਾ ਕਮੇਟੀ ਹੈ ਜਿਹੜੀ ਜ਼ਿਲ੍ਹੇ ਦੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਆ, ਜ਼ਿਲ੍ਹੇ ਦੇ ਵਿੱਚ ਪਲੈਨਿੰਗ ਕਰਦੀ ਆ, ਹੈ ਨਾ, ਉਹ ਦੋ ਸੌ ਤਰਤਾਲੀ ਜ਼ੈਡ ਦੀ ਜ਼ੈਡ ਡੀ ਆਰਟੀਕਲ ਹੈ, ਦੋ ਸੌ ਤਰਤਾਲੀ ਜ਼ੈਡ ਡੀ, ਉਸ ਦੇ ਵਿੱਚ ਉਸ ਦੇ ਬਾਰੇ ਮੈਂਸ਼ਨ ਕੀਤਾ ਹੋਇਆ। ਅਗਲਾ ਪ੍ਰਸ਼ਨ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਕੰਮ ਆਮ ਤੌਰ 'ਤੇ ਨਗਰ ਪਾਲਿਕਾਵਾਂ ਨੂੰ ਨਹੀਂ ਸੌਂਪਿਆ ਜਾਂਦਾ? ਖੇਤੀਬਾੜੀ ਦਾ ਕੰਮ। ਖੇਤੀਬਾੜੀ ਦਾ ਕੰਮ ਨਗਰ ਪਾਲਿਕਾਵਾਂ ਦਾ ਕੰਮ ਨਹੀਂ ਹੈਗਾ, ਠੀਕ ਆ। ਖੇਤੀਬਾੜੀ ਸਟੇਟ ਦਾ ਮੁੱਦਾ ਹੈ, ਠੀਕ ਆ। ਕਿਹਦਾ ਮੁੱਦਾ? ਸਟੇਟ ਦਾ। ਸਟੇਟ ਦੇਖਦੀ ਹੈ ਖੇਤੀਬਾੜੀ ਦੇ ਉੱਤੇ ਕਾਨੂੰਨ ਕੋਈ ਵੀ ਬਣਾਉਣਾ। ਉਸ ਤੋਂ ਅੱਗੇ ਆ ਗਿਆ, ਸੰਵਿਧਾਨ ਦੀ ਧਾਰਾ ਦੋ ਸੌ ਤਰਤਾਲੀ ਆਈ ਦੇ ਤਹਿਤ ਗਠਿਤ ਵਿੱਤ ਕਮਿਸ਼ਨ ਕਿਸ ਦੀ ਵਿੱਤੀ ਸਥਿਤੀ ਦੀ ਸਮੀਖਿਆ ਕਰਦਾ? ਜਿਹੜਾ ਦੋ ਸੌ ਤਰਤਾਲੀ ਆਈ ਦੇ ਤਹਿਤ ਕੋਈ ਵਿੱਤ ਕਮਿਸ਼ਨ ਗਠਿਤ ਕੀਤਾ ਜਾਂਦਾ, ਵਿੱਤ ਕਮਿਸ਼ਨ ਬਿਠਾਇਆ ਜਾਂਦਾ, ਵਿੱਤ ਕਮਿਸ਼ਨ ਜਿਹੜਾ ਪੈਸੇ ਦੇ ਲੈਣ ਦੇਣ ਨੂੰ ਦੇਖਦਾ, ਖਰਚਿਆਂ ਨੂੰ ਦੇਖਦਾ, ਸਾਰਾ ਕੁਛ ਹੈ ਨਾ, ਆਮਦਨ ਦੇ ਸਰੋਤ ਦੇਖਦਾ, ਉਹ ਪੰਚਾਇਤਾਂ ਲਈ ਦੋ ਸੌ ਤਰਤਾਲੀ ਆਈ ਦੇ ਵਿੱਚ ਆ। ਉਹ ਕਿਆ ਸਮੀਖਿਆ ਕਰਦਾ? ਉਹ ਪੰਚਾਇਤਾਂ ਦੇ ਫੰਡਾਂ ਦੀ ਸਮੀਖਿਆ ਕਰਦਾ, ਗ੍ਰਾਂਟਾਂ ਦੀ ਸਮੀਖਿਆ ਕਰਦਾ, ਗ੍ਰਾਂਟਾਂ ਕਿੰਨੀਆਂ ਖਰਚ ਹੋਈਆਂ, ਗ੍ਰਾਂਟਾਂ ਕਿੰਨੀਆਂ ਆਈਆਂ, ਹੈ ਨਾ, ਕਿੰਨੀਆਂ ਗ੍ਰਾਂਟਾਂ ਦੀ ਲੋੜ ਆ। ਇਹ ਸਾਰਾ ਦੋ ਸੌ ਤਰਤਾਲੀ ਆਈ ਦੇ ਤਹਿਤ ਵਿੱਤ ਕਮਿਸ਼ਨ ਦੇਖਦਾ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਕਿਹੜਾ ਕਮਿਸ਼ਨ ਸ਼ਹਿਰੀ ਖੇਤਰ ਨੂੰ ਮੁੜ ਸੁਰਜੀਤ ਅਤੇ ਬਦਲਣ ਦਾ ਉਦੇਸ਼ ਰੱਖਦਾ? ਮਤਲਬ ਕੋਈ ਸ਼ਹਿਰੀ ਖੇਤਰ ਆ, ਉਹਨੂੰ ਰੈਨੋਵੇਟ ਕਰਨਾ, ਮੁੜ ਸੁਰਜੀਤ ਅਤੇ ਬਦਲਣ, ਮਤਲਬ ਉਹਨੂੰ ਉਹਦੇ ਵਿੱਚ ਸੁਧਾਰ ਲੈ ਕੇ ਆਉਣਾ ਸ਼ਹਿਰੀ ਖੇਤਰ ਦੇ ਵਿੱਚ। ਅੰਮ੍ਰਿਤ ਸਕੀਮ ਆਈ ਸੀ, ਠੀਕ ਆ, ਅਟਲ ਮਿਸ਼ਨ, ਠੀਕ ਆ, ਰੈਜੂਵਨੇਸ਼ਨ Urban Transformation, ਇਹਦੀ ਫੁੱਲ ਫਾਰਮ ਆ। ਅੰਮ੍ਰਿਤ ਯੋਜਨਾ ਵੀ ਤੁਸੀਂ ਪੜ੍ਹ ਸਕਦੇ ਹੋ, ਇਹ ਸਕੀਮ ਆਈ ਸੀ, ਠੀਕ ਹੈ, ਅੰਮ੍ਰਿਤ ਮਿਸ਼ਨ ਆਇਆ ਸੀ। ਇਹਦੇ ਨਾਲ ਸ਼ਹਿਰੀ ਖੇਤਰਾਂ ਨੂੰ ਮੁੜ ਸੁਰਜੀਤ ਕਰਨ ਲਈ, ਉਹਨਾਂ ਦੇ ਵਿੱਚ ਥੋੜ੍ਹਾ ਸੁਧਾਰ ਲਿਆਉਣ ਲਈ, ਹੈ ਨਾ, ਉਹਨਾਂ ਨੂੰ ਬਦਲਣ ਲਈ ਇਹ ਸਕੀਮ ਲਿਆਂਦੀ ਗਈ ਸੀ ਸਰਕਾਰ ਵੱਲੋਂ। ਅਗਲਾ ਪ੍ਰਸ਼ਨ ਹੈ ਕਿ ਸੰਵਿਧਾਨ ਦੀ ਕਿਹੜੀ ਧਾਰਾ ਪੰਚਾਇਤਾਂ ਤੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਸੀਟਾਂ ਦੇ ਰਾਖਵੇਂਕਰਨ ਦਾ ਪ੍ਰਬੰਧ ਕਰਦੀ ਹੈ? ਦੋ ਸੌ ਤਰਤਾਲੀ ਡੀ ਦੇ ਵਿੱਚ ਕਿਹਾ ਏ, ਪੰਚਾਇਤਾਂ ਦੇ ਵਿੱਚ ਅਨੁਸੂਚਿਤ ਜਾਤੀਆਂ ਨੂੰ ਉਹਨਾਂ ਦੇ ਸੀਟਾਂ ਦਾ ਰਾਖਵਾਂ, ਜਿਵੇਂ ਪੇਪਰਾਂ ਦੇ ਵਿੱਚ ਤੁਸੀਂ ਕਹਿੰਦੇ ਰਾਖਵਾਂ ਕੋਟਾ, ਪੰਚਾਇਤਾਂ ਦੇ ਵਿੱਚ ਵੀ ਰਾਖਵਾਂ ਕੋਟਾ ਹੈਗਾ। ਦੋ ਸੌ ਤਰਤਾਲੀ ਡੀ ਧਾਰਾ ਦੋ ਸੌ ਤਰਤਾਲੀ ਡੀ ਦੇ ਵਿੱਚ, ਆਰਟੀਕਲ ਦੋ ਸੌ ਤਰਤਾਲੀ ਡੀ ਦੇ ਵਿੱਚ ਇਸ ਬਾਰੇ ਵਰਣਨ ਕੀਤਾ ਹੋਇਆ ਹੈ, ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਲਈ ਸੀਟਾਂ ਦਾ ਰਾਖਵਾਂਕਰਨ, ਵੀ ਕਿੰਨੀਆਂ ਕਿੰਨੀਆਂ ਸੀਟਾਂ ਅਨੁਸੂਚਿਤ ਜਾਤੀਆਂ ਨੂੰ, ਕਬੀਲਿਆਂ ਨੂੰ ਮਿਲਣੀਆਂ, ਠੀਕ ਆ। ਅਤੇ ਉਸ ਤੋਂ ਬਾਅਦ ਅਗਲਾ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਤਿਹੱਤਰਵੀਂ ਸੰਵਿਧਾਨਕ ਸੋਧ ਐਕਟ ਦਾ ਲਾਜ਼ਮੀ ਪ੍ਰਬੰਧ ਨਹੀਂ ਹੈ? ਤਿਹੱਤਰਵੀਂ ਸੰਵਿਧਾਨਕ ਸੋਧ ਦੇ ਵਿੱਚ ਓ ਓ ਬੀ ਸੀ ਲਈ ਰਾਖਵਾਂਕਰਨ, ਅਦਰ ਬੈਕਵਰਡ ਕਲਾਸਿਸ ਨੂੰ ਰਾਖਵਾਂ ਕਰਨ ਲਈ ਕੋਈ ਪ੍ਰਬੰਧ ਨਹੀਂ ਹੈਗਾ, ਠੀਕ ਆ। ਮਤਲਬ ਐਸ ਸੀ ਲਈ ਪ੍ਰਬੰਧ ਹੈਗਾ, ਐਸ ਟੀ ਲਈ ਪ੍ਰਬੰਧ ਹੈਗਾ, ਸ਼ਡਿਊਲਡ ਕਾਸਟ, ਸ਼ਡਿਊਲਡ ਟਰਾਈਬ ਨੂੰ ਰਿਜ਼ਰਵੇਸ਼ਨ ਮਿਲਦੀ ਆ, ਠੀਕ ਆ। ਅਤੇ ਆਪਣੇ ਪੰਚਾਂ ਨੂੰ ਵੀ, ਹੈ ਨਾ, ਸ਼ਡਿਊਲਡ ਕਾਸਟ ਕਹਿ ਦਿੰਦੇ ਵੀ ਐਸ ਸੀ ਜਾਂ ਐਸ ਟੀ ਉਹਦਾ ਹੀ ਖੜ੍ਹ ਸਕਦਾ ਹੈ ਨਾ ਕਿਸੇ ਵਾਰਡ 'ਚ, ਜਾਂ ਸਰਪੰਚ ਕਿਤੇ ਆ ਜਾਂਦਾ ਵੀ ਸਰਪੰਚ ਹੀ ਰਿਜ਼ਰਵਡ ਆ ਇਸ ਵਾਰੀ ਪਿੰਡ ਦੇ ਵਿੱਚ, ਹੈ ਨਾ, ਵੀ ਜਨਰਲ ਬੰਦਾ ਨਹੀਂ ਖੜ੍ਹ ਸਕਦਾ, ਹੈ ਨਾ। ਤਾਂ ਕਰਕੇ ਉਹ ਐਸ ਸੀ ਐਸ ਟੀ ਲਈ ਤਾਂ ਹੈਗਾ ਹੀ ਹੈਗਾ, ਪਰ ਓ ਬੀ ਸੀ ਲਈ ਨਹੀਂ ਹੈਗਾ, ਠੀਕ ਹੈ। ਕਿਤੇ ਜਨਰਲ ਦੀ ਆ ਜਾਂਦੀ, ਜਨਰਲ ਦੀ ਜਦੋਂ ਆ ਗਈ ਉਸ ਦੇ ਵਿੱਚ ਓ ਬੀ ਸੀ ਖੜ੍ਹ ਸਕਦੇ ਆ, ਸਾਰੇ ਖੜ੍ਹ ਸਕਦੇ ਆ, ਉਸ 'ਚ ਐਸ ਸੀ ਐਸ ਟੀ ਵੀ ਖੜ੍ਹ ਸਕਦੇ, ਓ ਬੀ ਸੀ ਵੀ ਖੜ੍ਹ ਸਕਦੇ ਆ, ਪਰ ਓ ਬੀ ਸੀ ਲਈ ਸਪੈਸ਼ਲ ਕੋਟਾ ਨਹੀਂ ਹੈਗਾ ਪੰਚਾਇਤਾਂ ਦੇ ਵਿੱਚ। ਉਸ ਤੋਂ ਬਾਅਦ ਅਗਲਾ ਆ ਗਿਆ ਕਿ ਹੇਠ ਲਿਖਿਆਂ ਵਿੱਚੋਂ ਕਿਹੜੀ ਨਗਰ ਪਾਲਿਕਾ ਦੀ ਕਿਸਮ ਨਹੀਂ ਹੈ? ਨਗਰ ਪਾਲਿਕਾ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਨਹੀਂ ਹੁੰਦੀ, ਪੰਚਾਇਤਾਂ ਦੇ ਵਿੱਚ ਆ ਜ਼ਿਲ੍ਹਾ ਪ੍ਰੀਸ਼ਦ। ਪੰਚਾਇਤ ਦਾ ਸਭ ਪੰਚਾਇਤ ਦੇ ਵਿੱਚ ਸਭ ਤੋਂ ਨਿਚਲੇ ਸਤਰ 'ਤੇ ਕਿਹੜੀ ਹੈ? ਪੰਚਾਇਤ, ਗ੍ਰਾਮ ਸਭਾ ਕਹਿ ਦਿਓ। ਦੂਜੇ ਲੈਵਲ 'ਤੇ ਹੈ ਕਿ ਪੰਚਾਇਤ ਸਮਿਤੀ, ਤੀਜੇ ਲੈਵਲ 'ਤੇ ਜ਼ਿਲ੍ਹਾ ਪ੍ਰੀਸ਼ਦ, ਠੀਕ ਆ। ਇਹ ਤਿੰਨ ਲੈਵਲ ਆ, ਠੀਕ ਆ। ਨਗਰ ਪਾਲਿਕਾ ਦੀ ਇੱਦਾਂ ਦੀ ਕੋਈ ਕਿਸਮ ਨਹੀਂ ਹੈਗੀ, ਇਹ ਜ਼ਿਲ੍ਹਾ ਪ੍ਰੀਸ਼ਦ, ਠੀਕ ਆ। ਉਸ ਤੋਂ ਅੱਗੇ ਆ ਗਿਆ ਪੰਚਾਇਤਾਂ ਬਾਰੇ ਹੋਰ ਜਿਹੜੇ ਪ੍ਰਸ਼ਨ ਆ। ਗ੍ਰਾਮ ਸਭਾ ਦੀ ਕੀ ਭੂਮਿਕਾ, ਗ੍ਰਾਮ ਸਭਾ ਦੇ ਵਿੱਚ ਕੀ ਹੁੰਦਾ? ਗ੍ਰਾਮ ਸਭਾ ਦੇ ਵਿੱਚ ਉਪਰੋਕਤ ਸਾਰੇ, ਮਤਲਬ ਕਿ ਸਰਪੰਚ ਦੀ ਚੋਣ ਕਰਨਾ, ਆਪਾਂ ਸਰਪੰਚ ਚੁਣਦੇ ਹਾਂ ਗ੍ਰਾਮ ਸਭਾ ਦੇ, ਆਪਣੇ ਪਿੰਡ ਦੇ ਵਿੱਚ ਗ੍ਰਾਮ ਸਭਾ ਹੀ ਹੁੰਦੀ ਆ, ਠੀਕ ਆ, ਉਹਦੇ ਵਿੱਚ ਆਪਾਂ ਸਰਪੰਚ ਚੁਣਦੇ ਹਾਂ, ਪਿੰਡ ਦੇ ਬਜਟ ਨੂੰ ਮਨਜ਼ੂਰੀ ਦਿੰਦੇ ਹਾਂ, ਸਰਪੰਚ ਮਿਲ ਕੇ ਪੰਚਾਂ ਨਾਲ ਪਿੰਡ ਦੇ ਬਜਟ ਨੂੰ ਮਨਜ਼ੂਰੀ ਦਿੰਦਾ, ਵਿਕਾਸ ਪ੍ਰੋਜੈਕਟ ਲਾਗੂ ਕਰਦਾ, ਜੋ ਪਿੰਡ ਦੇ ਵਿੱਚ ਵਿਕਾਸ ਕਰਨਾ ਹੁੰਦਾ ਉਹਦੇ ਪ੍ਰੋਜੈਕਟ ਚਲਾਉਂਦਾ ਸਰਪੰਚ ਪੰਚ ਨਾਲ ਮਿਲ ਕੇ, ਠੀਕ ਆ। ਅਤੇ ਗ੍ਰਾਮ ਸਭਾ ਸਾਰੀ ਪੰਚਾਂ ਸਰਪੰਚਾਂ ਨੂੰ ਮਿਲ ਕੇ ਜਿਹੜੀ ਹੁੰਦੀ ਆ ਉਹ ਗ੍ਰਾਮ ਸਭਾ ਹੁੰਦੀ ਆ, ਪੰਜ ਪੰਚ ਇੱਕ ਸਰਪੰਚ, ਉਹ ਗ੍ਰਾਮ ਸਭਾ ਬਣ ਗਈ, ਠੀਕ ਆ। ਉਸ ਤੋਂ ਅੱਗੇ ਆ ਗਿਆ, ਜੇਕਰ ਕਿਸੇ ਪੰਚਾਇਤ ਨੂੰ ਉਸਦੀ ਮਿਆਦ ਤੋਂ ਪਹਿਲਾਂ ਭੰਗ ਕਰ ਦਿੱਤਾ ਜਾਂਦਾ ਤਾਂ ਚੋਣਾਂ ਕਦੋਂ ਹੋਣੀਆਂ ਚਾਹੀਦੀਆਂ? ਆਹ ਦੇਖੋ, ਪਹਿਲਾਂ ਹੀ ਤੁਹਾਨੂੰ ਮੈਂ ਪਹਿਲੇ ਪ੍ਰਸ਼ਨ ਨਾਲ ਸਮਝਾਤਾ ਸੀ ਕਿ ਜੇ ਕੋਈ ਪੰਚਾਇਤ ਭੰਗ ਹੋ ਜਾਂਦੀ ਆ ਆਪਣੇ ਸਮੇਂ ਤੋਂ ਪਹਿਲਾਂ, ਪੰਜ ਸਾਲ ਤੋਂ ਪਹਿਲਾਂ ਹੀ, ਹੈ ਨਾ, ਤਾਂ ਛੇ ਮਹੀਨੇ ਦੇ ਵਿੱਚ ਵਿੱਚ ਅਗਲੀ ਪੰਚਾਇਤ ਚੁਣਨੀ ਹੁੰਦੀ ਹੈ, ਛੇ ਮਹੀਨੇ ਦੇ ਅੰਦਰ ਅੰਦਰ ਵੋਟਾਂ ਪਾਉਣੀਆਂ ਹੁੰਦੀਆਂ। ਇਹ ਪ੍ਰਸ਼ਨ ਤਾਂ ਪੀ ਸੀ ਐਸ ਦੇ ਵਿੱਚ ਵੀ ਆ ਚੁੱਕਿਆ ਹੈ, ਠੀਕ ਆ। ਮਤਲਬ ਕਿ ਹੈ ਨਾ, ਇੱਦਾਂ ਦਾ ਪ੍ਰਸ਼ਨ ਇਹ ਸਾਰੇ ਯਾਦ ਰੱਖਣੇ, ਰਿਪੀਟਡ ਹੁੰਦੇ ਹੁੰਦੇ ਆ ਬੜੇ ਲੈਵਲਾਂ ਦੇ। ਹੋਰ ਕੁਐਸਚਨ ਆਏ ਵਾਲੇ ਜਿਹੜੇ ਪੇਪਰਾਂ 'ਚ ਆਏ ਹੁੰਦੇ, ਉਹੀ ਕੁਐਸਚਨ ਚੱਕ ਕੇ ਹੋ ਇਹਨਾਂ ਪੇਪਰਾਂ 'ਚ ਵੀ ਆ ਸਕਦੇ ਕਾਂਸਟੇਬਲ ਦੇ ਵਿੱਚ ਵੀ, ਤਾਂ ਕਰਕੇ ਇੰਪੋਰਟੈਂਟ ਪ੍ਰਸ਼ਨ। ਵਿਚਕਾਰਲੇ ਪੱਧਰ 'ਤੇ ਪੰਚਾਇਤ ਸਮਿਤੀ ਦਾ ਕੀ ਨਾ ਕੰਮ ਹੈ? ਵਿਚਕਾਰਲੇ ਪੱਧਰ 'ਤੇ ਪਹਿਲਾਂ ਤਾਂ ਕਿਆ ਹੁੰਦਾ? ਪੰਚਾਇਤ ਸਮਿਤੀ ਤੁਹਾਨੂੰ ਦੱਸਿਆ। ਨਿਚਲੇ ਪੱਧਰ 'ਤੇ ਗ੍ਰਾਮ ਸਭਾ ਪੰਚਾਇਤ ਲਗਾ ਲਓ, ਦੂਜੇ ਗਬਲੇ ਪੱਧਰ 'ਤੇ ਪੰਚਾਇਤ ਸਮਿਤੀ ਆ ਗਈ, ਹੈ ਨਾ, ਅਤੇ ਉੱਪਰਲੇ ਪੱਧਰ 'ਤੇ ਜ਼ਿਲ੍ਹਾ ਪ੍ਰੀਸ਼ਦ। ਕਹਿੰਦੇ ਵਿਚਕਾਰਲੇ ਪੱਧਰ 'ਤੇ ਜਿਹੜੀ ਪੰਚਾਇਤ ਸਮਿਤੀ ਆ ਉਹਦਾ ਕੀ ਕੰਮ ਆ? ਬਲਾਕ ਪੱਧਰੀ ਯੋਜਨਾਬੰਦੀ, ਜਿਹੜੀ ਬਲਾਕਾਂ ਦੇ ਵਿੱਚ ਯੋਜਨਾਬੰਦੀ ਹੋਣੀ ਆ ਉਹ ਸਾਰੀ ਪੰਚਾਇਤ ਸਮਿਤੀ ਦਾ ਕੰਮ ਹੁੰਦਾ, ਠੀਕ ਆ। ਬਲਾਕ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਹੋਣਾ। ਉਸ ਤੋਂ ਅਗਲਾ ਪ੍ਰਸ਼ਨ ਆ ਗਿਆ, ਸੰਵਿਧਾਨ ਦੀ ਕਿਹੜੀ ਅਨੁਸੂਚੀ ਉਹਨਾਂ ਮਾਮਲਿਆਂ ਦੀ ਸੂਚੀ ਦਿੰਦੀ ਹੈ ਜਿਨ੍ਹਾਂ ਦੇ ਸੰਬੰਧ ਵਿੱਚ ਇੱਕ ਰਾਜ ਦੀ ਵਿਧਾਨ ਸਭਾ ਪੰਚਾਇਤਾਂ ਨੂੰ ਸ਼ਕਤੀ ਦੇ ਸਕਦੀ ਹੈ? ਗਿਆਰ੍ਹਵੀਂ ਅਨੁਸੂਚੀ। ਗਿਆਰ੍ਹਵੀਂ ਅਨੁਸੂਚੀ ਉਹਨਾਂ ਮਾਮਲਿਆਂ ਦੀ ਸੂਚੀ ਦਿੰਦੀ ਹੈ ਜਿਨ੍ਹਾਂ ਦੇ ਸੰਬੰਧ ਵਿੱਚ ਇੱਕ ਰਾਜ ਦੀ ਵਿਧਾਨ ਸਭਾ ਪੰਚਾਇਤਾਂ ਨੂੰ ਸ਼ਕਤੀ ਦੇ ਸਕਦੀ ਹੈ, ਠੀਕ ਆ। ਜਿਨ੍ਹਾਂ ਮਾਮਲਿਆਂ ਦੇ ਵਿੱਚ ਪੰਚਾਇਤਾਂ ਨੂੰ ਸ਼ਕਤੀ ਹੈ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਉਹ ਗਿਆਰ੍ਹਵੀਂ ਅਨੁਸੂਚੀ ਦੇ ਵਿੱਚ ਮੈਂਸ਼ਨ ਕੀਤੇ ਹੋਏ ਆ। ਅੱਗੇ ਆ ਗਿਆ ਪੈਸਾ ਦੇ ਅਧੀਨ, ਪੈਸਾ ਕੇ ਐਕਟ ਜਿਹੜਾ ਜਿੱਥੇ ਪੰਚਾਇਤਾਂ ਨਹੀਂ ਉੱਥੇ ਪੈਸਾ ਐਕਟ ਲਾਗੂ ਹੋਇਆ ਸੀ, ਹੈ ਨਾ। ਇਹ ਕਿਹੜੀ ਸੰਸਥਾ ਨੂੰ ਕਬਾਇਲੀ ਭਾਈਚਾਰਿਆਂ ਦੀ ਪਰੰਪਰਾਵਾਂ ਅਤੇ ਰੀਤੀ ਰਿਵਾਜ਼ਾਂ ਦੀ ਰਾਖੀ ਕਰਨ ਅਤੇ ਸੁਰੱਖਿਅਤ ਰੱਖਣ ਦਾ ਅਧਿਕਾਰ ਆ? ਦੇਖਿਆ, ਤੁਹਾਨੂੰ ਦੱਸਿਆ ਨਹੀਂ, ਕਬਾਇਲੀ ਭਾਈਚਾਰੇ, ਕਬਾਇਲੀ ਖੇਤਰ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੇ ਕਬਾਇਲੀ ਭਾਈਚਾਰਾ, ਉਹਨਾਂ ਦੀ ਪਰੰਪਰਾਵਾਂ, ਉਹਨਾਂ ਦੇ ਕਲਚਰ ਨੂੰ, ਉਹਨਾਂ ਦੇ ਰੀਤੀ ਰਿਵਾਜ਼ ਹੈ ਨਾ, ਰਿਚੁਅਲਸ ਹੋ ਗਏ ਹੈ ਨਾ, ਉਹਨਾਂ ਨੂੰ ਸੁਰੱਖਿਅਤ ਰਹਿਣ ਲਈ ਵੀ ਕਿਤੇ ਪੰਚਾਇਤ ਐਕਟ ਲੱਗ ਕੇ ਉਹਨਾਂ ਦੇ ਇਹ ਰੀਤੀ ਰਿਵਾਜ਼, ਉਹਨਾਂ ਦੇ ਕਾਰਕੁਨ ਜੋ ਵੀ ਹੈ, ਹੈ ਨਾ, ਪਰੰਪਰਾਵਾਂ, ਉਹਨਾਂ ਨਾਲ ਛੇੜਛਾੜ ਨਾ ਹੋ ਜਾਵੇ ਉੱਥੇ। ਫਿਰ ਇਹ ਸੋਚ ਕੇ ਪੈਸਾ ਐਕਟ ਲਿਆਂਦਾ ਗਿਆ ਸੀ, ਹੈ ਨਾ। ਇਸ ਸਵਾਲ ਦੇ ਵਿੱਚ ਇਹੀ ਹੈ ਕਿ ਕਿਹੜੀ ਸੰਸਥਾ ਨੂੰ ਕਬਾਇਲੀ ਭਾਈਚਾਰਿਆਂ ਦੀ ਪਰੰਪਰਾਵਾਂ ਅਤੇ ਰੀਤੀ ਰਿਵਾਜ਼ਾਂ ਦੀ ਰਾਖੀ ਕਰਨ ਅਤੇ ਸੁਰੱਖਿਆ ਰੱਖਣ ਦਾ ਅਧਿਕਾਰ ਹੈ ਪੈਸਾ ਐਕਟ ਦੇ ਅਧੀਨ? ਗ੍ਰਾਮ ਸਭਾ ਨੂੰ। ਗ੍ਰਾਮ ਸਭਾ ਉੱਥੇ ਇੱਦਾਂ ਦੇ ਤਰੀਕੇ ਨਾਲ ਲਾਗੂ ਕੀਤੀ ਗਈ। ਗ੍ਰਾਮ ਸਭਾ ਉੱਥੇ ਵੀ ਬਣਦੀ ਹੈ ਸਰਪੰਚ ਪੰਚ, ਉੱਥੇ ਇਸ ਤਰੀਕੇ ਨਾਲ ਲਾਗੂ ਕੀਤੀ ਗਈ ਕਿ ਉੱਥੇ ਦੀਆਂ ਜਿਹੜੀਆਂ ਪਰੰਪਰਾਵਾਂ, ਰੀਤੀ ਰਿਵਾਜ਼, ਉਹਨਾਂ ਨੂੰ ਛੇੜਛਾੜ ਨਾ ਕੀਤੀ ਜਾਵੇ। ਦੋਸਤੋ, ਅੱਜ ਦੀ ਵੀਡੀਓ ਦੇ ਪੱਚੀ ਪ੍ਰਸ਼ਨ ਇੱਥੇ ਸਮਾਪਤ ਹੁੰਦੇ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਨਾਨਵੇਂ। Nokri Guru ਟੈਲੀਗ੍ਰਾਮ ਜੁਆਇਨ ਕਰ ਲਓ, ਉਸ ਦੇ ਉੱਤੇ ਕਰੰਟ ਅਫੇਅਰ ਦੀ ਪੀਡੀਐਫ ਰੋਜ਼ਾਨਾ ਪਾਈ ਜਾਂਦੀ ਆ। ਡੇਲੀ ਡੇਲੀ ਪੰਦਰਾਂ ਵੀਹ ਕੁਐਸਚਨ ਉਹ ਪੜ੍ਹੇ ਕਰੋ, ਇੰਗਲਿਸ਼ ਪੰਜਾਬੀ ਦੇ ਵਿੱਚ ਹੁੰਦੇ ਆ, ਠੀਕ ਆ। ਬਾਕੀ ਨੋਟਸ ਤੁਹਾਨੂੰ ਐਪ ਦੇ ਵਿੱਚ ਮਿਲਣਗੇ, ਤੁਹਾਨੂੰ ਮਿਲਣ ਲੱਗ ਜਾਣਗੇ, ਉਹ ਵੀ ਮਹਾਪੈਕ ਦੇ ਨੋਟਸ ਹਨ, ਠੀਕ ਆ। ਅਤੇ ਉਸ ਤੋਂ ਬਾਅਦ ਜਿਹੜਾ ਪੁਰਾਣੇ ਪੇਪਰ ਬਿਲਕੁਲ ਫ੍ਰੀ ਦੇਵਾਂਗੇ ਆਪਾਂ। ਤੁਸੀਂ ਪੁਰਾਣੇ ਪੇਪਰ ਬਿਲਕੁਲ ਫ੍ਰੀ ਲੈਣੇ ਆ, ਆਪਣੀ ਐਪ ਦੇ ਵਿੱਚ ਮਿਲਣਗੇ ਉਹ, ਤੁਸੀਂ ਆਪਣੀ ਐਪ ਦੇ ਵਿੱਚ ਪੜ੍ਹ ਸਕਦੇ ਹੋ। ਪੈਸਾ ਲਾਉਣ ਦੀ ਕਿਤੇ ਵੀ ਲੋੜ ਨਹੀਂ ਹੈਗੀ, ਪੁਰਾਣੇ ਪੇਪਰਾਂ ਲਈ ਆਪਾਂ ਫ੍ਰੀ ਦੇਵਾਂਗੇ, ਠੀਕ ਆ। ਅਤੇ ਬਾਕੀ ਪਲੇਲਿਸਟ ਦਾ ਲਿੰਕ ਤੁਹਾਨੂੰ ਆਪਣੇ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਨਾਨਵੇਂ ਨੰਬਰ ਦੇ ਉੱਤੇ ਮਿਲੇਗਾ, ਉਸ ਨੰਬਰ ਦੇ ਉੱਤੇ ਮੈਸੇਜ ਕਰ ਲਿਓ। ਜੋ ਆਪਾਂ ਨੇ ਹੁਣ ਤੱਕ ਵੀਡੀਓ ਪਾਈਆਂ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਭਰਤੀ ਨੂੰ ਮੁੱਦੇ ਰੱਖਦੇ ਹੋਏ, ਮਤਲਬ ਤਾਂ ਉਹ ਸਾਰੀਆਂ ਵੀਡੀਓ ਦੇਖਣੀ ਸ਼ੁਰੂ ਕਰ ਦਿਓ, ਠੀਕ ਆ। ਬਾਕੀ ਨਾਲ ਦੀ ਨਾਲ ਜੋ ਡੇਲੀ ਵੀਡੀਓ ਪਾਵਾਂਗੇ ਉਹ ਵੀ ਤੁਸੀਂ ਦੇਖਣੀ ਆ। ਦੋ ਦੋ ਵੀਡੀਓ ਆਏ ਕਰਨਗੀਆਂ ਆਉਣ ਵਾਲੇ ਟਾਈਮ 'ਚ। ਹਜੇ ਆਪਾਂ ਹੁਣ ਸਟਾਰਟ ਕਰਦੇ ਹਾਂ ਇੱਕ ਇੱਕ ਵੀਡੀਓ ਨਾ, ਆਉਣ ਵਾਲੇ ਟਾਈਮ 'ਚ ਇੱਕ ਇੱਕ ਵੀਡੀਓ ਚੱਲੇ ਰਹੀ ਤੇ ਗਾਹਾਂ ਗਾਹਾਂ ਆਪਾਂ ਦੋ ਦੋ ਵੀਡੀਓ ਲੈ ਕੇ ਆਵਾਂਗੇ। ਤੁਹਾਡਾ ਸਿਲੇਬਸ ਵੱਧ ਤੋਂ ਵੱਧ ਕਵਰ ਕਰਵਾਉਣਾ ਜਿੱਦਾਂ ਹੋ ਸਕੇ, ਠੀਕ ਆ। ਇੰਗਲਿਸ਼ ਪੰਜਾਬੀ ਦੇ ਵਿੱਚ ਨੋਟਸ ਮਿਲਣਗੇ, ਠੀਕ ਆ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।